ਹਾਂਜੀ ਦਰਸ਼ਕੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਜਸਪ੍ਰੀਤ, ਰਣਜੀਤ ਜੁਐਲਰ ਭਾਦਸੋਂ ਤੋਂ। ਰਣਜੀਤ ਜੁਐਲਰ ਦੀ ਵੀਡੀਓ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ, ਜੋ ਸਾਡੇ YouTube channel ਨੂੰ ਇੰਨਾ ਪਿਆਰ ਦਿੰਦੇ ਨੇ ਔਰ ਸਾਡੀ ਵੀਡੀਓਜ਼ ਨੂੰ ਆਪਣੇ ਸਰਕਲ ਦੇ ਵਿੱਚ ਸ਼ੇਅਰ ਕਰਦੇ ਨੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੀ। ਸੋ ਦਰਸ਼ਕੋ, ਕਾਫੀ ਤੁਹਾਡੀ ਡਿਮਾਂਡ ਆ ਰਹੀ ਸੀ ਲਾਈਟ weight ਸੈੱਟਾਂ ਦੀ, ਜਿਸ ਦੇ ਵਿੱਚ ਤੁਹਾਨੂੰ ਅੱਜ ਆਪਾਂ ਦਿਖਾਵਾਂਗੇ ਬਹੁਤ ਹੀ ਸੋਹਣੇ ਸੋਹਣੇ ਸੈੱਟ, ਔਰ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਣਾ ਜੀ, ਕਿਉਂਕਿ ਅੱਜ ਦੀ ਵੀਡੀਓ ਤੁਹਾਡੇ ਲਈ ਰਹਿਣ ਵਾਲੀ ਹੈ ਬਹੁਤ ਹੀ ਖਾਸ ਦਰਸ਼ਕੋ। ਔਰ ਤੁਹਾਨੂੰ ਸਭ ਤੋਂ ਪਹਿਲਾਂ ਜਿਹੜੇ ਆਪਾਂ ਸੈੱਟ ਦਿਖਾਵਾਂਗੇ ਜੀ, ਇਹ ਸਾਰੇ ਹੀ ਬਾਈ ਹਾਲਮਾਰਕ ਗੋਲਡ ਦੇ ਵਿੱਚ ਬਣਾਏ ਹੋਏ ਨੇ, ਔਰ ਇਹਨਾਂ ਦੇ ਜਿਹੜੇ ਵੀ ਮੋਤੀ ਸਟੋਨ ਲੱਗੇ ਹੋਣਗੇ ਉਹ ਸਾਰੇ ਹੀ weight ਦੇ ਵਿੱਚੋਂ ਲੈਸ ਮਿਲਣਗੇ। ਸੋ ਆਓ ਦਰਸ਼ਕੋ, ਇੱਕ ਝਾਤ ਤੁਹਾਨੂੰ ਸੋਹਣੇ ਸੋਹਣੇ ਸੈੱਟਾਂ ਦੇ ਉੱਪਰ ਆਪਾਂ ਕਰਵਾਉਣੇ ਆ ਜੀ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੈਂ ਬਹੁਤ ਹੀ ਨੇੜੇ ਤੋਂ ਤੁਹਾਨੂੰ ਸਾਰੇ ਹੀ ਸੈੱਟ ਇੱਕ ਵਾਰ ਦਿਖਾ ਦਿੰਨਾ ਜੀ। ਤੁਸੀਂ ਦੇਖ ਸਕਦੇ ਹੋ ਦਰਸ਼ਕੋ, ਇਹ ਵਾਲਾ ਜਿਹੜਾ ਸੈੱਟ ਤੁਸੀਂ ਦੇਖ ਰਹੇ ਹੋ ਜੀ, ਬਹੁਤ ਹੀ ਲਾਈਟ weight ਵਜਨ ਦੇ ਵਿੱਚ ਬਣ ਕੇ ਤਿਆਰ ਹੈ ਜੀ, ਜਿਸ ਦੇ weight ਦੀ ਅਗਰ ਗੱਲ ਕੀਤੀ ਜਾਵੇ, ਤੇਈ ਗ੍ਰਾਮ ਛੇ ਸੌ ਤੀਹ ਮਿਲੀ ਵਿੱਚ ਆਲ ਮੋਤੀ ਸਟੋਨ ਲੈਸ ਨੇ ਜੀ। ਸੋ ਕਿਸੇ ਨੇ ਵੀ ਬਾਏ ਕਰਨਾ ਹੈ, ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਜੀ, ਉੱਥੋਂ ਸਕਰੀਨਸ਼ਾਟ ਲੈ ਕੇ ਜੀ ਸਾਡੇ WhatsApp ਨੰਬਰਾਂ ਤੇ ਕੰਟੈਕਟ ਕਰ ਸਕਦੇ ਨੇ। ਸੋ ਦਰਸ਼ਕੋ, ਇਸੇ ਤਰ੍ਹਾਂ ਜੋ ਸਾਡਾ ਨਵਾਂ ਨਕੋਰ ਡਿਜ਼ਾਈਨ ਬਣ ਕੇ ਰੂਬਰੂ ਹੈ ਜੀ, ਤੁਹਾਨੂੰ ਦਿਖਾ ਦਿੰਨੇ ਆ ਜੀ ਇੱਕ ਵਾਰ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਡਿਜ਼ਾਈਨ ਤੁਹਾਡੇ ਅੱਗੇ ਤਿਆਰ ਕੀਤਾ ਹੋਇਆ ਦਰਸ਼ਕੋ। ਸਾਨੂੰ ਆਸ ਹੈ ਜੀ ਤੁਹਾਨੂੰ ਬਹੁਤ ਹੀ ਪਸੰਦ ਆਏਗਾ। ਸੋ ਇਹ ਵਾਲਾ ਡਿਜ਼ਾਈਨ ਜਿਹੜਾ ਆਪਣੇ ਕੋਲ ਬਹੁਤ ਹੀ ਲਾਈਟ weight ਵਜਨ ਦੇ ਵਿੱਚ ਬਣ ਕੇ ਰੈਡੀ ਹੈ ਜੀ, ਜਿਸ ਦਾ ਵਜਨ ਹੈ ਜੀ ਪੱਚੀ ਗ੍ਰਾਮ ਤਿੰਨ ਸੌ ਪੰਜਾਹ ਮਿਲੀ, ਯਾਨੀ ਕਿ ਢਾਈ ਤੋਲਿਆਂ ਦੇ ਵਿੱਚ ਇੰਨੀ ਸੋਹਣੀ ਰੇਂਜ ਦੇ ਸੈੱਟ ਮੇਰੇ ਖਿਆਲ ਨਾਲ ਤੁਹਾਨੂੰ ਕੇਵਲ ਰਣਜੀਤ ਜੁਐਲਰ ਭਾਦਸੋਂ ਵਾਲਿਆਂ ਕੋਲ ਹੀ ਮਿਲਣਗੇ। ਸੋ ਇੱਕ ਵਾਰ ਜ਼ਰੂਰ ਸੇਵਾ ਦਾ ਮੌਕਾ ਦਿਓ ਔਰ ਵਿਜ਼ਿਟ ਕਰੋ ਸਾਡੇ ਭਾਦਸੋਂ ਸ਼ਹਿਰ, ਜੋ ਕਿ ਪਟਿਆਲੇ ਤੋਂ ਪੱਚੀ ਕਿਲੋਮੀਟਰ ਦੂਰ ਮੇਨ ਭਾਦਸੋਂ ਦੇ ਵਿੱਚ ਹੈ, ਨਾਭੇ ਤੋਂ ਵੀਹ ਕਿਲੋਮੀਟਰ ਦੂਰ ਮੇਨ ਭਾਦਸੋਂ ਦੇ ਵਿੱਚ ਹੈ। ਕਿਉਂਕਿ ਕਾਫੀ ਮੈਸੇਜ ਆਉਂਦੇ ਨੇ ਦਰਸ਼ਕੋ ਸਾਨੂੰ, ਕਸਟਮਰ ਕਹਿੰਦੇ ਨੇ ਤੁਹਾਡੀ ਸ਼ਾਪ ਪਟਿਆਲੇ ਵਿੱਚ ਹੈ। ਸੋ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਜੀ, ਸਾਡੀ ਸ਼ਾਪ ਪਟਿਆਲੇ ਵਿੱਚ ਨਹੀਂ ਜੀ, ਸਾਡੀ ਸ਼ਾਪ ਓਨਲੀ ਭਾਦਸੋਂ ਔਰ ਆਸਟ੍ਰੇਲੀਆ ਮੈਲਬਨ ਮਿਲਟਨ ਦੇ ਵਿੱਚ ਹੈ ਜੀ। ਸੋ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਜੀ, ਜੇ ਜਿਹੜੇ ਦੋ ਸੈੱਟ ਤੁਸੀਂ ਦੇਖੇ ਨੇ, ਇਹ ਦੋਨੋਂ ਸੈੱਟ ਬਾਈ ਕੈਰਟ ਹਾਲਮਾਰਕ ਦੇ ਵਿੱਚ ਆਲ ਮੋਤੀ ਸਟੋਨ ਲੈਸ ਕਰਕੇ ਨੇ ਜੀ। ਸੋ ਕਿਸੇ ਨੇ ਵੀ ਪਸੰਦ ਆ ਰਹੇ ਨੇ, ਸੋ ਜਲਦੀ ਤੋਂ ਜਲਦੀ ਬੁੱਕ ਕਰ ਲਓ ਜੀ। ਸਾਨੂੰ ਆਸ ਹੈ ਤੁਹਾਨੂੰ ਅੱਜ ਦੀ ਵੀਡੀਓ ਬਹੁਤ ਹੀ ਪਸੰਦ ਆਏਗੀ। ਸੋ ਦਰਸ਼ਕੋ, ਜੋ ਤੀਸਰੇ ਨੰਬਰ ਤੇ ਸੈੱਟ ਤੁਸੀਂ ਦੇਖ ਰਹੇ ਹੋ ਜੀ, ਬੋਟਲ ਗ੍ਰੀਨ ਕਲਰ ਦੇ ਵਿੱਚ, ਇਹ ਸਾਡੇ ਕਸਟਮਰ ਨੇ ਜੀ ਆਪਣੀ ਡਿਮਾਂਡ ਤੇ ਸਾਡੇ ਬਠਿੰਡਾ ਸ਼ਹਿਰ ਤੋਂ ਉਹਨਾਂ ਨੇ ਆਰਡਰ ਦਿੱਤਾ ਸੀ। ਸੋ ਡਿਜ਼ਾਈਨ ਬੜਾ ਬਾਕਮਾਲ ਬਣਿਆ ਏ। ਸੋ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਆ ਜੀ, ਸੈੱਟ ਦੀ weight range ਜਾਣ ਕੇ ਤੁਸੀਂ ਹੈਰਾਨ ਹੋ ਜਾਣਾ, ਕਿਉਂਕਿ ਇੰਨੀ ਸੋਹਣੀ ਫਲਾਵਟ ਦੇ ਵਿੱਚ ਮੇਰੇ ਖਿਆਲ ਨਾਲ ਪਹਿਲੀ ਵਾਰ ਸੈੱਟ ਓਨਲੀ ਦੋ ਤੋਲਿਆਂ ਦੇ ਵਿੱਚ ਬਣ ਕੇ ਰੈਡੀ ਹੈ ਜੀ। ਨਾਲ ਇਸ ਦੇ ਬਹੁਤ ਹੀ ਸੋਹਣੇ ਟੌਪਸ ਏਅਰਿੰਗ ਟਾਈਪ ਬਣੇ ਹੋਏ ਨੇ। ਸੋ ਦਰਸ਼ਕਾਂ ਨੂੰ ਵੀਡੀਓ ਦੇ ਵਿੱਚ ਆਪਾਂ ਨੇੜੇ ਤੋਂ ਵੀ ਇੱਕ ਵਾਰ ਦਿਖਾ ਦਿੰਨੇ ਆ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਪੰਜੋ ਸੈੱਟ ਇੱਕ ਤੋਂ ਇੱਕ ਬਣ ਕੇ ਤੁਹਾਡੇ ਰੂਬਰੂ ਨੇ ਜੀ। ਸੋ ਦਰਸ਼ਕੋ, ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਜੀ ਸ਼ੇਅਰ, ਤਾਂ ਜੋ ਅਸੀਂ ਤੁਹਾਡੇ ਲਈ ਹੋਰ ਵਧੀਆ ਵਧੀਆ ਡਿਜ਼ਾਈਨ ਬਣਾਉਂਦੇ ਰਹੀਏ ਔਰ ਤੁਸੀਂ ਸਾਡੇ ਤੋਂ ਬਾਏ ਕਰਦੇ ਰਹੋ। ਸੋ ਦਰਸ਼ਕੋ, ਅੱਜ ਦੀ ਵੀਡੀਓ ਦੇ ਵਿੱਚ ਜੋ ਤੁਹਾਨੂੰ ਇਹ ਆਪਣਾ ਫੋਰਥ ਸੈੱਟ ਦਿਖਾ ਰਹੇ ਹਾਂ ਜੀ, ਤੁਸੀਂ ਦੇਖ ਕੇ ਦੱਸਣਾ ਜੀ ਕਿੰਨਾ ਸੋਹਣਾ ਬਾਕਮਾਲ ਡਿਜ਼ਾਈਨ ਬਣ ਕੇ ਰੈਡੀ ਹੈ ਇਸ ਦਾ, ਔਰ ਇਸ ਦਾ ਕਲਰ ਕੰਬੀਨੇਸ਼ਨ ਔਰ ਇਸ ਦੀ ਡਿਜ਼ਾਈਨਿੰਗ ਵੀ ਬੜੀ ਬਾਕਮਾਲ ਹੈ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਜੀ ਕਿੰਨਾ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੈ ਜੀ, ਔਰ ਇਸ ਦੀ ਜਿਹੜੀ ਡਿਜ਼ਾਈਨਿੰਗ ਹੈ ਜੀ ਸਾਰੀ ਹੀ ਲੇਟੈਸਟ ਮਿਲੇਗੀ। ਕੋਈ ਵੀ ਡਿਜ਼ਾਈਨ ਤੁਹਾਨੂੰ ਪਹਿਲਾਂ ਨਹੀਂ ਦੇਖਿਆ ਮਿਲੇਗਾ, ਕਿਉਂਕਿ ਸਾਰੇ ਹੀ ਡਿਜ਼ਾਈਨ ਆਪਾਂ ਖੁਦ ਡਿਜ਼ਾਈਨ ਕਰਕੇ ਬਣਾਉਂਦੇ ਆ। ਦਰਸ਼ਕੋ, ਸ਼ਾਇਦ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਵੀ ਡਿਜ਼ਾਈਨ ਦੇਖਣ ਨੂੰ ਮਿਲ ਰਹੇ ਹੋਣ, ਇਹ ਪਹਿਲੀ ਵਾਰ ਹੀ ਤੁਸੀਂ ਸਾਡੇ ਪੇਜ ਉੱਪਰ ਦੇਖ ਰਹੇ ਹੋਣੇ ਦਰਸ਼ਕੋ, ਕਿਉਂਕਿ ਇਸ ਸੈੱਟ ਦਾ ਅਗਰ weight ਦੀ ਗੱਲ ਕੀਤੀ ਜਾਵੇ, ਓਨਲੀ ਸਾਢੇ ਤੇਈ ਗ੍ਰਾਮ weight ਦੇ ਵਿੱਚ ਬਣ ਕੇ ਰੈਡੀ ਹੈ ਜੀ। ਸੋ ਦਰਸ਼ਕੋ, ਜੋ ਤੁਸੀਂ ਪੰਜਵੇਂ ਨੰਬਰ ਤੇ ਸੈੱਟ ਦੇਖ ਰਹੇ ਹੋ, ਇਹ ਵੀ ਆਪਣਾ ਸਾਢੇ ਪੱਚੀ ਗ੍ਰਾਮ weight ਦੇ ਵਿੱਚ ਬਣ ਕੇ ਰੈਡੀ ਹੈ ਜੀ। ਆਲ ਮੋਤੀ ਸਟੋਨ ਜਿਹੜੇ ਤੁਸੀਂ ਦੇਖ ਰਹੇ ਹੋ ਸਾਰੇ ਹੀ ਲੈਸ ਮਿਲਣਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਪੰਜੇ ਸੈੱਟ ਤੁਹਾਨੂੰ ਇੱਕ ਵਾਰ ਦੁਬਾਰਾ ਵੀਡੀਓ ਨੂੰ ਦਿਖਾ ਦਿੰਨੇ ਆ ਜੀ, ਇੱਕ ਇੱਕ ਕਰਕੇ ਤੁਸੀਂ ਦੇਖ ਲਓ ਔਰ ਇਸ ਦੀ ਜੋ ਸਕਰੀਨਸ਼ਾਟ ਆਪਣੇ ਕੋਲ ਲੈ ਕੇ ਰੱਖ ਲਓ ਦਰਸ਼ਕੋ, ਕਿਉਂਕਿ ਇਹ ਡਿਜ਼ਾਈਨਿੰਗ ਬਿਲਕੁਲ ਹੀ ਨਿਊ ਔਰ ਯੂਨੀਕ ਹੈ ਜੀ। ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਣਾ ਜੀ ਅੱਜ ਦੀ ਵੀਡੀਓ ਕਿੱਦਾਂ ਲੱਗੀ ਔਰ ਕਿਸ ਤਰ੍ਹਾਂ ਦੀ ਡਿਜ਼ਾਈਨਿੰਗ ਤੁਹਾਡੇ ਲਈ ਲੈ ਕੇ ਆਉਂਦੇ ਰਹੀਏ। ਔਰ ਔਰ ਰੱਖੜੀ ਦਾ ਸਾਡੀਆਂ ਭੈਣਾਂ ਜੋ ਵੀ ਆਰਡਰ ਕਰ ਰਹੀਆਂ ਨੇ, ਸੋ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਆ, ਜਿਨ੍ਹਾਂ ਨੇ ਵੀ ਆਰਡਰ ਕਰਨਾ ਹੈ ਇੱਕ ਅਗਸਤ ਤੱਕ ਆਪਣਾ ਆਰਡਰ ਕਰ ਸਕਦੀਆਂ ਨੇ।